ਤਾਂ ਤਨਤਲ ਕਲਗੀਆਂ ਵਾਲੇ ਪਾਤਸ਼ਾਹ ਸਾਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹੀ ਦੇ 350 ਸਾਲਾ ਗੁਰਿਆਈ ਗੁਰਪੁਰਬ ਜਿਨ੍ਹਾਂ ਦੇ ਸਬੰਧ ਵਿੱਚ ਅੱਜ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਵਿਖੇ ਸਤਗੁਰਾਂ ਦਾ ਜਿੱਥੇ ਗੁਰਿਆਈ ਸਥਾਨ ਆ ਉੱਥੇ ਅੰਮ੍ਰਿਤ ਮੇਲੇ ਸ੍ਰੀ ਖੰਡ ਪਾਠ ਸਾਹਿਬ ਦੀ ਪਰੰਪਤਾ ਹੋਈ ਜਿਨ੍ਹਾਂ ਦੇ ਭੋਗ ਪਰਸੋਂ 23 ਤਰੀਕ ਨੂੰ ਪਾਏ ਜਾਣੇ ਆ ਤੇ ਉਸੇ ਦਿਨ ਸਾਰੀ ਦਿਹਾੜੀ ਦੀਵਾਨ ਵੀ ਸਜਣਗੇ ਕਥਾ ਕੀਰਤਨ ਦਾ ਵੀ ਸਾਰੀ ਦਿਹਾੜੀ ਪ੍ਰਵਾਹ ਚੱਲੂਗਾ ਸੋ ਗੁਰੂ ਸਾਹਿਬ ਕਿਰਪਾ ਕਰਨ ਤੇ 23 ਤਰੀਕ ਨੂੰ ਹੀ ਕਲਗੀਧਰ ਪਾਤਸ਼ਾਹੀ ਦੇ ਸਤਕਾਰਯੋਗ ਪਿਤਾ ਧੰਨ ਧੰਨ ਸਹਿਬ ਸਤਗੁਰੂ ਛੇਰਗੁਰੂ ਤੇਗ ਬਹਾਦਰ ਪਾਤਸ਼ਾਹੀ ਦੇ ਉਸ ਸ਼ਹੀਦੀ ਗੁਰਪੁਰਬ ਨੂੰ ਸਮਰਪਿਤ ਐਸਾ ਸਥਾਨ ਗੁਰਦੁਆਰਾ ਸੀਸਗੰਜ ਵਿਖੇ ਅਖੰਡ ਪਾਠ ਸਾਬਾਂ ਦੀ ਪ੍ਰੰਪਤਾ ਹੋਊਗੀ 25 ਨੂੰ ਭੋਗ ਪਾਏ ਜਾਣਗੇ ਇਹ ਨਿਰੰਤਰ ਅੱਜ ਮੈਂ ਕਹਿ ਲਵਾਂ ਅੱਜ ਇਹਦੀ ਸ਼ੁਰੂਆਤ ਸਤਾਪਦੀ ਦੀ ਹੋ ਗਈ ਆ ਤੇ ਲਗਾਤਾਰ 29 ਤਰੀਕ ਤੱਕ ਇਹ ਸਾਰੇ ਜਿਹੜੇ ਸਮਾਗਮ ਚੱਲਣੇ ਆ ਜਿੱਥੇ ਮਾਈ ਭਾਈ ਸਮੂਹ ਗੁਰੂ ਨਾਨਕ ਨਾਮ ਲੇਵਾ ਸਮੁੱਚੀ ਲਕਾਈ ਨੂੰ ਬੇਨਤੀ ਕਰਦਾ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਪਰਪਕਾਰ ਕਰਕੇ ਆਜੇ ਭਾਰਤ ਵਾਸੀ ਦੀ ਸਾਰੀ ਧਰਤੀ ਧਰਮ ਦੀ ਆਜ਼ਾਦੀ ਸੱਭਿਆਚਾਰਕ ਆਜ਼ਾਦੀ ਹਰ ਇੱਕ ਪੱਖ ਤੋਂ ਉਹ ਨਿਗਮਾਨ ਰਹੀ ਆ ਤੇ ਆਓ ਸਾਰੇ 29 ਤਰੀਕ ਤੱਕ ਸਾਰੇ ਸਮਾਗਮਾਂ ਵਿੱਚ ਸ਼ਾਮਲ ਹੋਈਏ ਜੇ ਕੋਈ ਪਹਿਲੀਆਂ ਸਮਾਗਮਾਂ ਚ ਰਹਿ ਵੀ ਜਾਵੇ 29 ਤਰੀਕ ਨੂੰ ਅੰਮ੍ਰਿਤ ਵੇਲੇ ਗੁਰਦੁਆਰਾ ਸ਼੍ਰੀ ਬਹਿਵਾਨਗੜ੍ਹ ਸਾਹਿਬ ਤੋਂ ਇੱਕ ਮਹਾਨ ਨਗਰ ਕੀਰਤਨ ਪ੍ਰੰਪਰਬ ਹੋਣਾ ਜਿਹੜਾ ਸਾਨੂੰ ਜਾਦ ਦਿਵਾਊਗਾ ਕਲਗੀਧਰ ਪਾਤਸ਼ਾਹ ਜੀ ਆਪ ਸੀਸ ਲੈ ਕੇ ਧੰਨ ਕਲਗੀਆਂ ਵਾਲੇ ਪਾਤਸ਼ਾਹ ਦੇ ਪਿਤਾ ਧੰਨ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸੀਸ ਲੈ ਕੇ ਮਾਤਾ ਗੁਜਰੀ ਜੀ ਮਾਤਾ ਨਾਨਕੀ ਜੀ ਸਮੁੱਚਾ ਖਾਲਸਾ ਪੰਥ ਐਸ ਸਥਾਨ ਤੇ ਪਹੁੰਚਦਾ ਸੋ ਉਹਦੇ ਵਿੱਚ ਸਾਰਿਆਂ ਨੂੰ ਬੇਨਤੀ ਆ ਕਈਆਂ ਦਾ ਆਹ ਤੇ 23 ਤੋਂ 25 ਦੇ ਹੀ ਤੋਂ 25 ਜਿਹੜੇ ਆ ਉਹ ਸਮਾਗਮ ਕਿਉਂਕਿ 사ਤਗੁਰੂ ਜੀ ਦਾ ਜਿਹੜਾ ਉੱਥੇ ਸ਼ਹੀਦੀ ਹੋਈ ਉਹ ਸੀਸਗਾਂਝ ਹੋ ਕੇ ਹੋਈ ਤੇ 29 ਤਰੀਕ ਤੱਕ ਨਿਰੰਤਰ ਇੱਥੇ ਐਸੇ ਸਥਾਨ ਤੇ ਦਿਨ ਤੇ ਰਾਤ ਦੇ ਸਮਾਗਮ ਚੱਲਣੇ ਆ 29 ਤਰੀਕ ਨੂੰ ਕੋਈ ਵੀ ਮਾਈ ਭਾਈ ਜਿੰਨੇ ਵੀ ਪਰਿਵਾਰ ਆ ਉਹਨਾਂ ਚੋਂ ਇੱਕ ਇੱਕ ਦੋ ਦੋ ਜੀ ਜ਼ੋਰ ਜ਼ਰੂਰ ਉਸ ਸਥਾਨ ਤੇ ਪਹੁੰਚਣ ਸੋ ਮੈਂ ਜਿੱਥੇ ਇਹ ਤੁਹਾਨੂੰ ਬੇਨਤੀ ਕਰਦਾ ਉੱਥੇ ਨਾਲ ਦੀ ਨਾਲ ਅੱਜ ਗੁਰਦਰਾ ਸੀਸਗਾਂਝ ਵਿਖੇ ਜਿਹੜੇ ਸਾਡੇ ਦਰਵਾਜੇ ਸੀ ਉਹ ਕਿਉਂਕਿ ਲੱਕੜ ਦੀ ਉਮਰ ਹੁੰਦੀ ਉਹ ਉਮਰ ਪੂਰੀ ਹੋ ਚੁੱਕੀ ਸੀ ਅੱਜ ਚਾਂਦੀ ਦੇ ਦਰਵਾਜੇ ਜਿਹੜੇ ਆ ਕਿਲਾ ਆਨੰਦਗੜ੍ਹ ਵਾਲੇ ਮਹਾਪੁਰਸ਼ ਬਾਬਾ ਸੋਚਾ ਸਿੰਘ ਦੀ ਬਾਬਾ ਸਰਦਾਰ ਸਿੰਘ ਜੀ ਤੇ ਨਿਸ਼ਕਾਮ ਸੇਵਕ ਜਥਾ ਉਹਨਾਂ ਵੱਲੋਂ ਸਾਡੇ ਬਾਬਾ ਭਾਈ ਇੰਦਰਜੀਤ ਸਿੰਘ ਜੀ ਬਿੱਟੂ ਤੇ ਹੋਰ ਮਹਾਪੁਰਸ਼ ਸਾਰੇ ਨੇਕਾਂ ਹੀ ਤੇ ਚੇਚੇ ਤੌਰ ਤੇ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਉਹਨਾਂ ਦੇ ਨਾਲ ਸਿੰਘ ਸਾਹਿਬ ਬਾਬਾ ਟੇਕ ਸਿੰਘ ਜੀ ਤੇ ਸਮੂਚੀਆਂ ਜਥੇ ਬੰਦੀਆਂ ਬਾਬਾ ਗੁਰਦੇਵ ਸਿੰਘ ਜੀ ਸ਼ਹੀਦੀ ਬਾਗ ਵਾਲੇ ਬਾਬਾ ਨਰਿੰਦਰ ਸਿੰਘ ਜੀ ਲੰਗਰਾਂ ਵਾਲੇ ਬਾਬਾ ਅਮਰੀਕ ਸਿੰਘ ਜੀ ਤੇ ਸਾਡੇ ਬਾਬਾ ਬਚਨ ਸਿੰਘ ਜੀ ਤੇ ਸਾਡੇ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਰਦਾਰ ਡਾਕਟਰ ਦਲਜੀਤ ਸਿੰਘ ਜੀ ਭਿੰਡਰ ਨਾਲ ਸਰਦਾਰ ਅਮਰਜੀਤ ਸਿੰਘ ਜੀ ਚਾਵਲਾ ਸਾਰਿਆਂ ਨੂੰ ਮੈਂ ਜਿੱਥੇ ਅੱਜ ਇਹ ਨਵੇਂ ਦਰਵਾਜ਼ੇ ਲੱਗੇ ਚਾਂਦੀ ਦੇ ਉੱਥੇ ਕਾਮਨਾ ਕਰਦਾ ਸਤਿਗੁਰੂ ਜੀ ਕਿਰਪਾ ਕਰਿਓ ਇਹ ਕਾਰਜ ਗੁਰੂ ਪੰਥ ਖਾਲਸੇ ਦੇ ਆਦ ਜਗਾਦ ਇਦਾਂ ਚਲਦੇ ਜਾਣਾ ਤੇ ਸ਼ਤਾਬਦੀ ਨੂੰ ਚੜ੍ਹਦੀ ਕਲਾ ਵਿੱਚ ਮਨਾਈਏ 29 ਤਰੀਕ ਨੂੰ ਕਿਸੇ ਘਰ ਦਾ ਵੀ ਇੱਕ ਇੱਕ ਦੋ ਜੋ ਜੀ ਉਹ ਜ਼ਰੂਰ ਇੱਥੇ ਪਹੁੰਚਣ ਉਸ ਮਹਾਨ ਨਗਰ ਕੀਰਤਨ 'ਚ ਹਾਜ਼ਰੀ ਵੀ ਭਰਨ ਐਸ ਸਥਾਨ ਦੇ ਉੱਤੇ ਆ ਕੇ ਉਹਨਾਂ ਗੁਰਮਤ ਦੇ ਸਮਾਗਮਾਂ ਦੇ ਵਿੱਚ ਵੀ ਸ਼ਾਮਲ ਹੋਣ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਥ ਦੇ ਵਾਲੀ شاہ ਸ਼ੈਨशाह ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤਿਨਾਂ ਦੇ 350 ਸਾਲਾ ਗੁਰਿਆਈ ਪੁਰਬ ਨੂੰ ਵਿਸ਼ੇਸ਼ ਤੌਰ ਤੇ ਸ਼ਤਾਬਦੀ ਰੂਪ ਦੇ ਵਿੱਚ ਮਨਾਉਣ ਦੇ ਲਈ ਅੱਜ ਜੋ ਸ਼੍ਰੀ ਅਖੰਡ ਪਾਠ ਸਾਹਿਬਾ ਗੁਰੂ ਕੇ ਮਹਿਲ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ ਪਾਤਸ਼ਾਹੀ ਦਸਵੀਂ ਜਿੱਥੇ ਪਾਤਸ਼ਾਹ ਜੀ ਨੂੰ ਗੁਰਿਆਈ ਸੌਂਪੀ ਗਈ ਉੱਥੇ ਅੱਜ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ ਨੇ ਜਿਨ੍ਹਾਂ ਦੇ ਸੰਪੂਰਨ ਭੋਗ 23 ਤਰੀਕ ਨੂੰ ਸਵੇਰ ਵੇਲੇ ਪਹਿਣਗੇ ਸਮੂਹ ਸੰਗਤਾਂ ਨੇ ਵੱਧ ਚੜ ਕੇ ਹਾਜ਼ਰੀ ਭਰਨੀ ਔਰ 23 ਤਰੀਕ ਨੂੰ ਹੀ ਇੱਥੇ ਗੁਰਦੁਆਰਾ ਸ਼ੀਸਗੰਜ ਸਾਹਿਬ ਦੇ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਦੀ ਪਾਈਮਤੀ ਦਾਸ ਦੀ ਪਾਈ ਸਤੀ ਦਾਸ ਦੀ ਪਾਈ ਦੇਹਲਾ ਜੀ ਤਿਨਾਂ ਦੇ 350 ਸਾਲਾ ਸ਼ਹੀਦੀ ਸ਼ਤਾਬ ਦੀ ਨੂੰ ਸਮਰਪਿਤ ਖੰਡ ਪੜ ਸਾਭ ਆਰੰਭ ਹੋਣਗੇ ਪਾਚੀ ਨੂੰ ਭੋਗ ਪਹਿਣਗੇ ਔਰ ਸੰਪੂਰਨ ਤੌਰ ਦੇ ਉੱਤੇ ਇਹ 23 ਤਰੀਕ ਤੋਂ ਲੈ ਕੇ ਤੇ 29 ਤਰੀਕ ਤੱਕ ਵਿਸ਼ੇਸ਼ ਗੁਰਮਤ ਸਮਾਗਮ ਹੋਣੇ ਆ ਸੰਗਤਾਂ ਵੱਧ ਚੜ ਕੇ ਦੇ ਵਿੱਚ ਹਿੱਸਾ ਲੈਣ ਬਾਕੀ ਮੈਂ ਇੱਕ ਵਿਸ਼ੇਸ਼ ਅਪੀਲ ਜਰੂਰ ਕਰੂੰਗਾ ਉਹ ਕਿਹੋ ਜਿਹਾ ਸਮਾਂ ਸੀ ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਇੱਥੋਂ ਜਦੋਂ ਮਾਤਾ ਗੁਜਰੀ ਜੀ ਮਾਤਾ ਨਾਨਕੀ ਜੀ ਹੁਣਾ ਨੇ ਸੱਚੇ ਪਾਤਸ਼ਾਹ ਨੂੰ ਦਿੱਲੀ ਦੀ ਧਰਤੀ ਨੂੰ ਤੋੜਿਆ ਪਰ ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਦਿੱਲੀ ਚਾਂਦਨੀ ਚੌਂਕ ਸ਼ਹੀਦੀ ਦਿੱਤੀ ਤਾਂ ਸੱਚੇ ਪਾਤਸ਼ਾਹ ਜੀ ਦਾ ਜਿਹੜਾ ਪਾਵਨ ਸੀਸ ਸੀ ਬਹੁਤ ਹੀ ਗੁਰਮੁਖ ਪਿਆਰੇ ਭਾਈ ਜਤਾ ਜੀ ਬਾਬਾ ਜੀਵਨ ਸਿੰਘ ਜੀ ਉਹ ਬਾਬਾ ਜੀਵਨ ਸਿੰਘ ਜੀ ਸੱਚੇ ਪਾਤਸ਼ਾਹ ਦੇ ਪਾਵਨ ਸੀਸ ਨੂੰ ਦਿੱਲੀ ਦੀ ਧਰਤੀ ਤੋਂ ਗੁਰਦੁਆਰਾ ਸ਼੍ਰੀ ਬਾਬਾਨਗੜ੍ਹ ਸਾਹਿਬ ਫੀਰਤਪੁਰ ਸਾਹਿਬ ਲੈ ਕੇ ਆਏ ਔਰ ਸਾਡੀ ਤਵਾਰੀਖ ਆਖਦੀ ਆ ਕਿ ਉਥੇ ਜਿੱਥੇ ਗੁਰੂ ਗੋਬਿੰਦ राय ਦੀ ਗੁਰਗੋਬਿੰਦ ਸਿੰਘ ਪਾਤਸ਼ਾਹ ਜੀ ਮਾਤਾ ਨਾਨਕੀ ਜੀ ਮਾਤਾ ਗੁਜਰੀ ਜੀ ਅਤੇ ਸਮੁੱਚਾ ਹੀ ਸਿੱਖ ਪੰਥ ਉਥੇ ਉਦੋਂ ਹਾਜ਼ਰ ਸੀ ਔਰ ਸ਼ਬਦ ਬਾਣੀ ਪੜ੍ਹਦੇ ਆ ਹੋਇਆਂ ਉਸ ਵੇਲੇ ਕਿਉਂਕਿ ਉਦੋਂ 11 ਨਵੰਬਰ ਨੂੰ ਇਹ ਸਾਰਾ ਸਾਕਾ ਹੋਇਆ ਸੀ ਤੇ 15 ਨਵੰਬਰ ਨੂੰ ਉਦੋਂ ਉਸ ਵੇਲੇ ਇਹ ਸੀਸ ਜਿਹੜਾ ਵਾ ਵਿਵਾਨਗੜ੍ਹ ਸਾਹਿਬ ਤੋਂ ਇੱਥੇ ਸੀਸਗੰਗ ਸਾਹਿਬ ਲਿਆ ਕੇ ਸੰਸਕਾਰ ਹੋਇਆ ਸੀ ਉਸ ਸਮੇਂ ਨੂੰ ਅਨੁਭਵ ਕਰਦਿਆਂ ਹੋਇਆਂ ਕਿਉਂਕਿ 350 ਸਾਲਾ ਸ਼ਤਾਬਦੀ ਆ ਤੋ ਸਮੂਚਾ ਪੰਥ 29 ਨਵੰਬਰ ਨੂੰ 2025 ਨੂੰ ਗੁਰਦੁਆਰਾ ਬਿਬਾਨਗੜ੍ਹ ਸਾਹਿਬ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਆਪਾਂ ਪੂਰਨ ਸ਼ਰਧਾ ਭਾਵਨਾ ਦੇ ਨਾਲ ਗੁਰਬਾਣੀ ਦਾ ਕੀਰਤਨ ਕਰਦੇ ਆਂ ਸ਼ਬਦ ਗਾਇਨ ਕਰਦੇ ਆਂ ਗੁਰਦੁਆਰਾ ਸ਼੍ਰੀ ਬਿਬਾਨਗੜ੍ਹ ਸਾਹਿਬ ਤੋਂ ਇੱਥੇ ਗੁਰਦੁਆਰਾ ਸੀਸਗੰਜ ਸਾਹਿਬ ਆਈਏ ਗੁਰੂ ਨੂੰ ਨਤਮਸਤਕ ਹੋਈਏ ਇਹ ਬਹੁਤ ਇਤਿਹਾਸਕ ਪਲ ਆ ਔਰ ਇਨਾਂ ਇਤਿਹਾਸਕ ਪਲਾਂ ਨੂੰ ਮੰਨਣਾ ਚਾਹੀਦਾ ਵਾ ਤੋ ਕੋਈ ਵੀ ਗੁਰਸਿੱਖ ਮਾਈ ਭਾਈ ਗੁਰੂ ਨਾਨਕ ਨਾਮ ਲੇਵਾ ਗੁਰੂ ਕੀ ਸੰਗਤ ਉਹ ਉਸ ਦਿਨ ਕੋਈ ਵੀ ਪਰਿਵਾਰ ਚੋਂ ਕੋਈ ਜੀ ਰਵੇ ਨਾ ਵੱਡੀ ਗਿਣਤੀ ਦੇ ਵਿੱਚ 29 ਨਵੰਬਰ ਨੂੰ ਗੁਰੂ ਕੀ ਸੰਗਤ ਵਿਵਾਨਗੜ੍ਹ ਸਾਹ ਪਹੁੰਚੇ ਔਰ ਉੱਥੋਂ ਨਗਰ ਕੀਰਤਨ ਦੇ ਰੂਪ ਦੇ ਵਿੱਚ ਮਹਾਨ ਜੋ ਗੁਰੂ ਜੀ ਦਾ ਸੀਸ ਲੈ ਕੇ ਆਏ ਸੀ ਬਾਬਾ ਜੀਵਨ ਸਿੰਘ ਜੀ ਉਹ ਨਗਰ ਕੀਰਤਨਾ ਸਮੁੱਚਾ ਪੰਥ ਸ਼ਾਮਲ ਹੋਵੇ ਬਾਕੀ ਮੈਂ ਵਧਾਈ ਦਿੰਨਾ ਵਾ ਮਹਾਪੁਰਸ਼ ਬਾਬਾ ਸਤਨਾਮ ਸਿੰਘ ਜੀ ਬਾਬਾ ਸੁਚਾ ਸਿੰਘ ਜੀ ਕਾਰ ਸੇਵਾ ਵਾਲੇ ਕਿਲਾ ਨੰਦਗੜ ਵਾਲੇ ਤਨਸ਼ਕਾਮ ਸੇਵਕ ਉਹ ਅੱਜ ਜੋ ਇੱਥੇ ਚਾਂਦੀ ਦੇ ਦਰਵਾਜ਼ਿਆਂ ਦੀ ਸੇਵਾ ਗੁਰਦੁਆਰਾ ਸੀਸਗੰ੍ਹ ਸਾਹਿਬ ਹੋਈ ਆ ਅੱਜ ਆਪਾਂ ਦੇਖ ਪਾ ਰਹੇ ਹਾਂ ਇੱਥੇ ਸਮੁੱਚਾ ਪੰਥ ਜਿਹੜਾ ਵਾ ਉਹ ਹਾਜ਼ਰ ਆ ਕਾਰ ਸੇਵਾ ਵਾਲੇ ਮਹਾਂਪੁਰਸ਼ ਬਾਬਾ ਬਚਨ ਸਿੰਘ ਜੀ ਦਿੱਲੀ ਵਾਲੇ ਬਾਬਾ ਸਤਨਾਮ ਸਿੰਘ ਜੀ ਔਰ ਤਰਨਾਦਾਲ ਸ਼ਹੀਦੀ ਬਾਗ ਤੋਂ ਮਹਾਂਪੁਰਸ਼ ਬਾਬਾ ਗੁਰਦੇਵ ਸਿੰਘ ਜੀ ਬਾਬਾ ਸਤਨਾਮ ਸਿੰਘ ਜੀ ਔਰ ਲੰਗਰ ਸਾਹਿਬ ਤੋਂ ਹਜੂਰ ਸਾਹਿਬ ਤੋਂ ਜੋ ਲੰਗਰ ਸਾਹਿਬ ਹੈ ਤੇ ਅੱਜ ਲੰਗਰ ਇੱਥੇ ਆਰੰਭ ਵੀ ਹੋਏ ਨੇ ਸ਼ਹੀਦੀ ਬਾਗ ਸੰਤ ਬਾਬਾ ਨਰਿੰਦਰ ਸਿੰਘ ਜੀ ਬਾਬਾ ਬਤਾਰ ਸਿੰਘ ਜੀ ਔਰ ਵੱਡੀ ਗਿਣਤੀ ਦੇ ਵਿੱਚ ਮਹਾਪੁਰਸ਼ ਗੁਰੂ ਕੀ ਸੰਗਤ ਖਾਲਸਾ ਪੰਥਾ ਹਾਜ਼ਰ ਆ ਖਾਲਸੇ ਪੰਥ ਨੇ ਪੂਰੇ ਖਾਲਸੇ ਜਾਹੋ ਜਲਾਲ ਦੇ ਨਾਲ 23 ਨਵੰਬਰ ਤੋਂ ਲੈ ਕੇ 29 ਨਵੰਬਰ ਤੱਕ ਇਹ ਦਿਨ ਜਿਹੜੇ ਆ ਮਨਾਉਣੇ ਆ ਮੈਂ ਸਮਝਦਾ ਕਿ ਅੱਜ ਜਦੋਂ ਖੰਡਪਾਠ ਸਾਹਿਬ ਆਰੰਭ ਹੋ ਗਿਆ ਤੇ ਸ਼ਤਾਬਦੀ ਦੀ ਰੰਮਤਾ ਹੋ ਗਈ ਆ ਗੁਰੂ ਕੀ ਸੰਗਤ ਸ਼ਰਧਾ ਭਾਵਨਾ ਦੇ ਨਾਲ ਆਵੇ ਗੁਰੂ ਸਾਨੂੰ ਚੜ੍ਹਦੀ ਕਲਾ ਬਖਸ਼ੂਗਾ ਗੁਰੂ ਸਾਨੂੰ ਸਫਲਤਾਵਾਂ ਬਖਸ਼ੂਗਾ ਆਪਾਂ ਸ਼ਤਾਬ ਦੀਆਂ ਮਿਲ ਜੁਲ ਕੇ ਸਮੂਚਾ ਪੰਥ ਪੰਥ ਦੀ ਨਮੈਂਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸਮੂਚਾ ਪੰਥ ਰਾਲ ਮਿਲ ਕੇ ਖਾਲਸਾ ਪੰਥ ਮਨਾਵੇ ਦੀ ਵਾਹਿਗੁਰੂ ਜੀ ਕਾ ਕਾਲ ਸਤਿ ਵਾਹਿਗੁਰੂ ਜੀ ਕੀ ਫਤਿਹ